ਸਰ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਲਛਮਣ ਸਿੰਘ ਸੇਵੇਵਾਲਾ, ਸੂਬਾ ਜਨਰਲ ਸਕੱਤਰ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਲੋਕ ਮੋਰਚਾ ਪੰਜਾਬ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਮੁਕਤਸਰ ਦੀ ਦਾਣਾ ਮੰਡੀ ਦੇ ਵਿੱਚ ਮੁੜ ਤੋਂ ਕਰੋ ਜ਼ਮੀਨੀ ਵੰਡ ਕਾਨਫਰੰਸ ਕੀਤੀ ਜਾ ਰਹੀ ਹੈ। ਇਸ ਕਾਨਫਰੰਸ ਦਾ ਮੁੱਖ ਉਦੇਸ਼ ਇਹ ਹੈ ਕਿ ਅੱਜ ਜਿਹੜਾ ਸਾਡਾ ਖੇਤੀ ਸੰਕਟ ਆ ਮਜ਼ਦੂਰਾਂ ਦਾ, ਕਿਸਾਨਾਂ ਦਾ, ਉਹ ਬਹੁਤ ਡੂੰਘਾ ਹੁੰਦਾ ਜਾ ਰਿਹਾ ਔਰ ਇਹਦਾ ਪ੍ਰਮੁੱਖ ਸਬੂਤ ਹੈ ਜਿਹੜਾ ਹਰ ਰੋਜ਼ ਮਜ਼ਦੂਰਾਂ ਕਿਸਾਨਾਂ ਦੀਆਂ ਹੋ ਰਹੀਆਂ ਖੁਦਕੁਸ਼ੀਆਂ ਰਾਹੀਂ ਦਿਸ ਰਿਹਾ, ਗਰੀਬੀ ਰਾਹੀਂ ਹੋ ਰਿਹਾ, ਬੇਰੁਜ਼ਗਾਰੀ ਰਾਹੀਂ ਹੋ ਰਿਹਾ। ਔਰ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਜੇ ਹੱਲ ਕਰਨਾ ਹੈ ਤਾਂ ਲਾਜ਼ਮੀ ਤੌਰ ਦੇ ਉੱਤੇ ਹੈ ਕਿ ਜ਼ਮੀਨੀ ਹੱਦਬੰਦੀ ਸੁਧਾਰ ਕਾਨੂੰਨ ਲਾਗੂ ਕਰਕੇ ਜਿਹੜੀ ਵਾਧੂ ਨਿਕਲਦੀ ਕਾਨੂੰਨਾਂ ਤੋਂ ਜ਼ਮੀਨ ਆ, ਸਰਕਾਰੀ ਆ, ਬੰਜਰ ਆ, ਬੇਕਾਰ ਆ, ਉਹਨਾਂ ਜ਼ਮੀਨਾਂ ਦੀ ਵੰਡ ਮਜ਼ਦੂਰਾਂ ਤੇ ਬੇਜ਼ਮੀਨੇ ਤੇ ਥੁੜ ਜ਼ਮੀਨੇ ਕਿਸਾਨਾਂ 'ਚ ਕਰੀ ਜਾਵੇ ਔਰ ਖੇਤੀ ਦੇ ਸੰਦ ਸਾਧਨ ਦਿੱਤੇ ਜਾਣ, ਸੂਦਖੋਰੀ ਨੂੰ ਨੱਥ ਮਾਰਦਾ ਕਰਜ਼ਾ ਕਾਨੂੰਨ ਬਣਾਇਆ ਜਾਵੇ, ਮੰਡੀਕਰਨ ਦਾ ਚੰਗਾ ਪ੍ਰਬੰਧ ਹੋਵੇ ਔਰ ਜਿਹੜਾ ਖਜ਼ਾਨੇ ਦਾ ਮੂੰਹ ਹੁਣ ਅਡਾਨੀਆਂ ਅੰਬਾਨੀਆਂ ਬੰਨੀ ਸਰਕਾਰਾਂ ਖੋਲ੍ਹਦੀਆਂ, ਉਧਰੋਂ ਬੰਦ ਕਰਕੇ ਖੇਤੀ ਖੇਤਰ 'ਚ ਲੱਗਣ ਵਾਲੇ ਇਹਨਾਂ ਮਜ਼ਦੂਰਾਂ ਤੇ ਕਿਸਾਨਾਂ 'ਚ ਵੱਲ ਕੀਤਾ ਜਾਵੇ ਤਾਂ ਇਹ ਵਰਗ ਤਰੱਕੀ ਤੇ ਖੁਸ਼ਹਾਲੀ ਕਰ ਸਕਦਾ ਹੈ ਔਰ ਪੂਰਾ ਦੇਸ਼ ਇਹਦੇ ਰਾਹੀਂ ਤਰੱਕੀ ਤੇ ਖੁਸ਼ਹਾਲੀ ਕਰ ਸਕਦਾ ਹੈ।
ਮੈਂ ਹਰਬੰਸ ਸਿੰਘ ਕੋਟਲੀ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ, ਸ੍ਰੀ ਮੁਕਤਸਰ ਸਾਹਿਬ। ਅੱਜ ਜੋ ਲੋਕ ਮੋਰਚੇ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਇੱਕ ਮੁੜ ਜ਼ਮੀਨੀ ਵੰਡ ਤੇ ਜਿਹੜੀ ਕਾਨਫਰੰਸ ਕੀਤੀ ਜਾ ਰਹੀ ਹੈ, ਸਾਡੀ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੀ ਤੇ ਹੋਰਾਂ ਵੱਲੋਂ ਵੀ ਜਿਹੜੀ ਇਹ ਗੱਲ ਸਾਹਮਣੇ ਲਿਆਂਦੀ ਗਈ ਹੈ ਕਿ ਕਿਵੇਂ ਜ਼ਮੀਨਾਂ ਵੱਡੇ ਪੱਧਰ ਤੇ ਪਹਿਲਾਂ ਵੀ ਵੱਡੇ ਜ਼ਮੀਂਦਾਰਾਂ ਦੇ ਹੱਥ 'ਚ ਆਈਆਂ ਤੇ ਉਹ ਵੰਨ ਸੁਵੰਨੀ ਦੇ ਇਨਕਲਾਬ, ਹਰਾ ਇਨਕਲਾਬ 91 92 ਲੈ ਕੇ ਹੁਣ ਉਹਨਾਂ ਨਾਲ ਹੋਰ ਜ਼ਮੀਨਾਂ ਉਹਨਾਂ ਕੋਲੇ ਗਈਆਂ। ਇੱਥੋਂ ਤੱਕ ਜਿਹੜੀਆਂ ਜ਼ਮੀਨਾਂ 17 ਏਕੜ ਦਾ ਕਾਨੂੰਨ ਮੰਗ ਕਰਦਾ ਸੀਗਾ ਵੀ ਖੇਤ ਮਜ਼ਦੂਰਾਂ ਨੂੰ ਜਾਂ ਉਹਨਾਂ ਕਿਸਾਨਾਂ ਨੂੰ ਦਿੱਤੀਆਂ ਜਾਣ ਜਿਨ੍ਹਾਂ ਦੀਆਂ ਜ਼ਮੀਨਾਂ ਖਤਮ ਹੋ ਗਈਆਂ, ਪਰ ਉਲਟਾ ਸਰਕਾਰਾਂ ਨੇ ਸਗੋਂ ਉਹਨੂੰ ਹੋਰ ਖੋਹਣ ਤੇ ਲੱਗੀ ਹੋਈ ਹੈ, ਕਿਉਂਕਿ ਕਾਰਪੋਰੇਟ ਮਾਡਲ ਹੈ ਜਿਹੜਾ ਉਸ ਨੂੰ ਲਾਗੂ ਕਰ ਰਹੀ ਹੈ। ਇਸ ਲਈ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਾਡੇ ਪੰਜਾਬ ਖੇਤ ਮਜ਼ਦੂਰ ਯੂਨੀਅਨ, ਸਾਡੇ ਲੋਕ ਮੋਰਚੇ ਦੀ ਹਮਾਇਤ ਤੇ ਪੂਰੀ ਤਰ੍ਹਾਂ ਖੜ੍ਹੇ ਹਾਂ ਤੇ ਖੜ੍ਹੇ ਰਵਾਂਗੇ।